ਬਹੁਤ ਘੱਟ ਇਨਸਾਨ ਹੁੰਦੇ ਐ ਜਿਹੜੇ ਲੋਕ ਤੇ ਪੈਸਾ ਦੋਨੋਂ ਇਕੱਠੇ ਕਮਾਉਂਦੇ ਐ, ਕਮਾਈ ਕਰਦੇ ਐ। ਇਹਨਾਂ ਵਿੱਚੋਂ ਇੱਕ ਇਨਸਾਨ ਹੈ ਰਾਜਵੀਰ ਜਵੰਦਾ, ਜਿਹਦਾ ਪਿਛਲੇ ਦਿਨੀਂ ਭਿਆਨਕ ਐਕਸੀਡੈਂਟ ਹੈ ਜਿਹੜਾ ਹੋਇਆ। ਜਿਵੇਂ ਇਹ ਖਬਰ ਸੋਸ਼ਲ ਮੀਡੀਆ ਤੇ ਫੈਲਦੀ ਹੈ ਤੇ ਜਿਵੇਂ ਜਿਵੇਂ ਬੰਦੇ ਕੋਲੇ ਇਹ ਨਿਊਜ਼ ਪਹੁੰਚਦੀ ਹੈ ਤਾਂ ਮਨ ਬੜਾ ਉਦਾਸ ਹੁੰਦਾ, ਇੱਕੋ ਹੀ ਗੱਲ ਨਿਕਲਦੀ ਹੈ ਵੀ ਬੜਾ ਮਾੜਾ ਹੋਇਆ, ਚੰਗਾ ਕਲਾਕਾਰ ਹੈ, ਚੰਗਾ ਇਨਸਾਨ ਹੈ। ਇਹ ਸਭ ਆਪਾਂ ਦੇਖ ਹੀ ਰਹੇ ਹਾਂ ਕਿ ਕਿਸ ਤਰ੍ਹਾਂ ਦਾ ਇਨਸਾਨ ਰਾਜਵੀਰ ਜਵੰਦਾ ਹੈ। ਤਾਂ ਇਸ ਸਮੇਂ ਦਵਾਈਆਂ ਦੇ ਨਾਲ ਦੁਆਵਾਂ ਦੀ ਲੋੜ ਹੈ। ਹਰ ਬੰਦਾ ਰਾਜਵੀਰ ਜਵੰਦੇ ਦੀ ਇੱਕ ਨਵੀਂ ਜ਼ਿੰਦਗੀ ਲਈ ਛੇਤੀ ਛੇਤੀ ਉਹ ਘਰੇ ਜਾਵੇ, ਤੰਦਰੁਸਤ ਹੋਵੇ, ਇਹ ਅਰਦਾਸ ਜਿਹੜੀ ਕਰ ਰਹੇ ਹੈ। ਬਹੁਤੇ ਗੁਰੂ ਘਰਾਂ ਦੇ ਵਿੱਚੋਂ ਵੀ ਅਨਾਉਂਸਮੈਂਟ ਹੋਈ ਹੈ। ਇਹ ਉਸ ਕਲਾਕਾਰ ਦੀ ਕਮਾਈ ਹੈ। ਤੇ ਇੱਥੇ ਗਲਤੀ ਕਿਹਦੀ ਹੈ? ਇਸ ਹਾਲਤ ਦਾ ਜ਼ਿੰਮੇਵਾਰ ਕੌਣ ਹੈ? ਉਹ ਨੇ ਸਰਕਾਰਾਂ, ਕਿਉਂਕਿ ਜਿਸ ਸੜਕ ਤੇ ਉਹ ਆ ਰਿਹਾ ਸੀਗਾ ਉਹ ਸੜਕ ਟੁੱਟੀ ਹੋਈ ਸੀ, ਜਿਹਦੇ ਕਾਰਨ ਬਾਈਕ ਦੀ ਜਿਹੜੀ ਰਫ਼ਤਾਰ ਸੀ, ਸਪੀਡ ਸੀ, ਉਹ ਵੀ ਬਿਲਕੁਲ ਘੱਟ ਸੀ। ਅਚਾਨਕ ਦੋ ਢੱਠੇ ਆਉਂਦੇ ਐ ਜੋ ਆਪਸ ਦੇ ਵਿੱਚ ਭਿੜ ਰਹੇ ਹੁੰਦੇ ਐ, ਇਹਦੇ ਅੱਗੇ ਆ ਜਾਂਦੇ ਐ, ਜਿਹਤੋਂ ਬਾਅਦ ਇਹ ਕੱਟ ਮਾਰਦਾ ਉਹਨਾਂ ਤੋਂ ਬਚਣ ਵਾਸਤੇ। ਪਰ ਅੱਗੇ ਕਹਿੰਦੇ ਆ ਕਿ ਗੱਡੀ ਆ ਜਾਂਦੀ ਹੈ, ਬਲੈਰੋ ਗੱਡੀ ਦਾ ਨਾਮ ਲਿਆ ਜਾ ਰਿਹਾ ਹੈ ਕਿ ਉਸ ਦੇ ਵਿੱਚ ਰਾਜਵੀਰ ਜਵੰਦਾ ਜਿਹੜਾ ਵੱਜਦਾ ਹੈ। ਅੰਦਰੂਨੀ ਸੱਟਾਂ ਦਾ ਜ਼ਿਕਰ ਕੀਤਾ ਗਿਆ ਹੈ, ਬਾਹਰੀ ਸੱਟਾਂ ਬਿਲਕੁਲ ਘੱਟ ਨੇ, ਨਾ ਮਾਤਰ ਨੇ, ਖਰੋਚ ਤੱਕ ਨਹੀਂ ਕਹਿੰਦੇ ਆਈ। ਅੰਦਰੂਨੀ ਸੱਟਾਂ ਜਿਹਦੇ ਵਿੱਚ ਸਿਰ ਦੀ ਸੱਟ ਹੈ, ਪਿੱਛੇ ਮਣਕੇ ਤੇ ਸੱਟ ਹੈ, ਰੀੜ੍ਹ ਦੀ ਹੱਡੀ ਤੇ ਸੱਟ ਹੈ। ਇਹਦੇ ਵਿਚਕਾਰ ਕਈ ਅਫਵਾਹਾਂ ਚੱਲ ਰਹੀਆਂ ਨੇ ਤੇ ਕਈ ਸੋਸ਼ਲ ਮੀਡੀਆ ਵਿਦਵਾਨ ਵਿਊਜ਼ ਦਾ ਲਾਲਚ ਲੈ ਰਹੇ ਹੈ। ਉਹ ਕਿਵੇਂ ਲਾਲਚ ਕਰ ਰਹੇ ਹੈ? ਗਲਤ ਅਫਵਾਹ ਫੈਲਾ ਕੇ। ਕੋਈ ਕਹਿ ਦਿੰਦਾ ਜੀ ਉਹਦੀ ਰੀੜ੍ਹ ਦੀ ਹੱਡੀ ਦੋ ਥਾਵਾਂ ਤੋਂ ਟੁੱਟ ਗਈ, ਕੋਈ ਕਹਿੰਦਾ ਜੀ ਉਹਦਾ ਮਣਕਾ ਟੁੱਟ ਗਿਆ। ਰੱਬ ਜਾਣਦਾ ਹੈ ਸੱਚਾਈ ਕੀ ਹੈ। ਪਰ ਹੁਣ ਇੱਕ ਹੋਰ ਵੀਡੀਓ ਆ ਗਈ ਜਿਹਦੇ ਵਿੱਚ ਕਹਿ ਰਹੇ ਹੈ ਕਿ ਇਹ ਰਾਜਵੀਰ ਜਵੰਦਾ ਹੈ ਤੇ ਡਾਕਟਰ ਉਸ ਦਾ ਇਲਾਜ ਕਰ ਰਹੇ ਹੈ। ਆਹ ਵੀਡੀਓ ਸਕਰੀਨ ਤੇ ਦੇਖ ਲਿਓ, ਕਿਉਂਕਿ ਰਾਜਵੀਰ ਜਵੰਦਾ ਜਿਸ ਦਿਨ ਤੋਂ ਹਸਪੀਟਲ ਆਇਆ ਹੈ, ਉਹਦੀ ਬੋਡੀ ਦੇ ਵਿੱਚ ਕੋਈ ਵੀ ਐਕਟੀਵਿਟੀ ਨਹੀਂ ਹੋਈ। ਸੱਟ ਇੰਨੀ ਜ਼ਿਆਦਾ ਗੰਭੀਰ ਹੈ। ਹਾਂ, ਹੁਣ ਅੱਜ ਤੱਕ ਵੀ ਆਪਾਂ ਗੱਲ ਕਰੀਏ ਅੱਜ ਸਵੇਰ ਦੀ, ਤਾਂ ਡਾਕਟਰਾਂ ਨੇ ਥੋੜ੍ਹਾ ਜਿਹਾ ਭਰੋਸਾ ਦਿੱਤਾ ਹੈ, ਗੱਲ ਦੱਸੀ ਹੈ ਕਿ ਪਹਿਲਾਂ ਨਾਲੋਂ ਉਹਦੀ ਸਿਹਤ ਦੇ ਵਿੱਚ ਫਰਕ ਹੋਇਆ। ਫਰਕ ਕੀ ਹੈ? ਉਹਦਾ BP ਪਹਿਲਾਂ ਨਾਲੋਂ ਠੀਕ ਹੋ ਗਿਆ, ਆਕਸੀਜਨ ਵੀ ਕਿਤੇ ਨਾ ਕਿਤੇ ਉਹ ਲੈਣ ਲੱਗ ਗਿਆ ਆਪਣੇ ਆਪ, ਉਹਦੀ ਸਾਹ ਪ੍ਰਣਾਲੀ ਦੇ ਵਿੱਚ ਕਿਤੇ ਨਾ ਕਿਤੇ ਫਰਕ ਪਿਆ ਹੈ। ਉਹ ਵੈਂਟੀਲੇਟਰ ਤੇ ਹੈ, ਪਰ ਥੋੜ੍ਹਾ ਜਿਹਾ ਇਹਨਾਂ ਚੀਜ਼ਾਂ ਦੇ ਵਿੱਚ ਸੁਧਾਰ ਹੋਇਆ। ਤਾਂ ਇਹ ਲੋਕਾਂ ਦੀਆਂ ਕੀਤੀਆਂ ਅਰਦਾਸਾਂ ਦਾ ਵੀ ਅਸਰ ਹੈ। ਤਾਂ ਜਿਹੜੀ ਰਾਜਵੀਰ ਜਵੰਦੇ ਕੋਲੇ ਬਾਈਕ ਸੀ, ਉਹ ਕੋਈ ਆਮ ਬਾਈਕ ਨਹੀਂ ਹੈ। ਉਹਦੀ ਕੀਮਤ 23 ਤੋਂ 24 ਲੱਖ ਹੈ। ਤਾਂ ਉਹਦੇ ਵਿੱਚ ਹੁਣ ਫੀਚਰ ਕਿੰਨੇ ਹੋਣਗੇ ਆਪਾਂ ਸਾਰੇ ਜਾਣਦੇ ਹਾਂ। 23 ਤੋਂ 24 ਲੱਖ ਕੋਈ ਜਿਹੜੀ ਅਮਾਊਂਟ ਹੈ ਉਹ ਘੱਟ ਨਹੀਂ ਹੁੰਦੀ। ਬਾਕੀ ਕੋਈ ਬੰਦਾ ਇਹ ਅਨਟ੍ਰੇਨਡ ਨਹੀਂ ਹੈਗਾ, ਇਹ ਅੱਜ ਤੋਂ ਨਹੀਂ ਬਾਈਕ ਤੇ ਜਿਹੜਾ ਘੁੰਮਣ ਫਿਰਨ ਜਾਂਦਾ, ਬਹੁਤ ਲੰਬੇ ਸਮੇਂ ਤੋਂ ਜਾਂਦਾ ਹੈ। ਪੂਰੀ ਸੇਫਟੀ ਵਾਲੀ ਕਿੱਟ ਇਸ ਬੰਦੇ ਨੇ ਪਾਈ ਹੋਈ ਸੀ। ਇਹਦੇ ਵਿੱਚ ਜਿਹੜੀ ਬਾਈਕ ਹੈ ਰਾਜਵੀਰ ਜਵੰਦੇ ਕੋਲੇ, ਉਹਦਾ ਨਾਮ ਹੈ BMW Adventure R 1250 GS। ਇਹਦੀ ਕੀਮਤ 23 ਤੋਂ 24 ਲੱਖ ਰੁਪਏ ਹੈ। ਤਾਂ ਜੇ ਅਵਾਰਾ ਪਸ਼ੂ ਨਾ ਆਉਂਦੇ, ਢੱਠੇ ਨਾ ਆਉਂਦੇ, ਤਾਂ ਇਹ ਹਾਦਸਾ ਨਾ ਹੁੰਦਾ। ਸਾਡੇ ਤੋਂ ਗਊ ਸੈਸ ਲਿਆ ਜਾਂਦਾ ਹੈ, ਪਰ ਅਵਾਰਾ ਪਸ਼ੂਆਂ ਦਾ ਹੱਲ ਹਾਲੇ ਤੱਕ ਨਹੀਂ ਹੋਇਆ। ਪਤਾ ਨਹੀਂ ਕਿੰਨੇ ਇਸ ਤਰ੍ਹਾਂ ਦੇ ਰਾਜਵੀਰ ਜਵੰਦੇ ਆਪਣੀਆਂ ਜਿਹੜੀਆਂ ਸੱਟਾਂ ਫੇਟਾਂ ਖਾ ਚੁੱਕੇ ਆ, ਹਾਦਸਿਆਂ ਦਾ ਸ਼ਿਕਾਰ ਹੋ ਚੁੱਕੇ ਆ। ਇਹਦੇ ਵਿੱਚ ਇੱਕ ਸਾਲ ਦੇ ਅੰਕੜੇ ਨੇ, ਇੱਕ ਸਾਲ ਦੇ ਕਰੀਬ ਲਗਭਗ 1400 ਹਾਦਸੇ ਆ ਜਿਹੜੇ ਇਸ ਤਰ੍ਹਾਂ ਦੇ ਹੋਏ ਨੇ ਅਵਾਰਾ ਪਸ਼ੂਆਂ ਕਰਕੇ।
ਤਾਂ ਫਿਰ ਜਦੋਂ ਸਾਡੇ ਤੋਂ ਗਊ ਸੈਸ ਲਿਆ ਜਾਂਦਾ ਹੈ, ਕਾਊ ਸੈਸ ਲਿਆ ਜਾਂਦਾ ਹੈ, ਤਾਂ ਫਿਰ ਇਹਨਾਂ ਅਵਾਰਾ ਪਸ਼ੂਆਂ ਦੀ ਸਾਂਭ ਸੰਭਾਲ, ਇਹਨਾਂ ਦਾ ਹੱਲ ਕਿਉਂ ਨਹੀਂ ਹੁੰਦਾ? ਇਹ ਸਭ ਤੋਂ ਵੱਡਾ ਸਵਾਲ ਹੈ। ਜਦੋਂ ਅਸੀਂ ਸੜਕ ਦਾ ਟੈਕਸ ਦਿੰਦੇ ਹਾਂ ਤਾਂ ਸਾਨੂੰ ਟੁੱਟੀਆਂ ਹੋਈਆਂ ਸੜਕਾਂ ਕਿਉਂ? ਇਹਨਾਂ ਦੋ ਕਾਰਨਾਂ ਕਾਰਨ ਇਹ ਨੌਜਵਾਨ ਕਲਾਕਾਰ ਅੱਜ ਹਸਪੀਟਲ ਦੇ ਵਿੱਚ ਪਿਆ ਹੈ।